ਲਗਭਗ 1 ਸਾਲ ਦਾ ਸਮਾਂ ਹੋ ਚੁੱਕਾ ਆ, ਦਿੱਲੀ ਕਿਸਾਨ ਧਰਨਾ ਦੇਣ ਲਈ ਜਾ ਰਹੇ ਸੀ ਤਾਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਕਿਸਾਨਾਂ ਨੂੰ ਰੋਕ ਲਿਆ ਗਿਆ। ਗੋਲੀਬਾਰੀ ਵੀ ਹੋਈ, ਅੱਥਰੂ ਗੈਸ ਵੀ ਛੱਡੀ ਗਈ ਤੇ ਕੁਝ ਨੌਜਵਾਨਾਂ ਦਾ ਜ਼ਿੰਦਗੀ ਦਾ ਨੁਕਸਾਨ ਵੀ ਹੋਇਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਲਗਭਗ 43 ਦਿਨ ਹੋ ਚੁੱਕੇ ਨੇ ਮਰਨ ਵਰਤ ਤੇ ਬੈਠੇ ਨੇ ਕਿਸਾਨੀ ਮੰਗਾਂ ਨੂੰ ਲੈ ਕੇ। ਹਜੇ ਤੱਕ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਪੰਜਾਬ ਪੱਧਰ ਤੋਂ ਵੱਡੇ ਕਾਫਲੇ ਲੋਕਾਂ ਦੇ ਖਨੌਰੀ ਬਾਰਡਰ ਤੇ ਆਉਂਦੇ ਨੇ। ਅੱਜ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨਕੋਦਰ ਤੋਂ ਆਪਣਾ ਵੱਡਾ ਕਾਫਲਾ ਲੈ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਹਾਲ ਚਾਲ ਪੁੱਛਣ ਅਤੇ ਇਸ ਮੋਰਚੇ ਵਿੱਚ ਆਪਣੀ ਸ਼ਮੂਲੀਅਤ ਦਰਜ ਕਰਾਉਣ ਲਈ ਆਏ ਨੇ। ਕਰਦੇ ਉਹਨਾਂ ਨਾਲ ਗੱਲਬਾਤ ਕਿ ਕਿਵੇਂ ਦੀ ਡੱਲੇਵਾਲ ਦੀ ਸਿਹਤ ਆ ਤੇ ਕਿਵੇਂ ਇਸ ਵੇਲੇ ਕੇਂਦਰ ਸਰਕਾਰ ਦੇ ਨਾਲ ਜਿਹੜਾ ਪੰਜਾਬ ਸਰਕਾਰ ਦਾ ਰਾਬਤਾ ਆ, ਉਹ ਕਿਵੇਂ ਚੱਲ ਰਿਹਾ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਜੀ, ਹੁਣ ਤੁਸੀਂ ਡੱਲੇਵਾਲ ਸਾਹਿਬ ਦਾ ਦੇਖ ਕੇ ਆਏ ਆ, ਕਿੱਦਾਂ ਦੀ ਸਿਹਤ ਆ, ਕੀ ਗੱਲਬਾਤ ਹੈ ਜੀ?
ਬਿਲਕੁਲ ਸਿਹਤ ਉਹਨਾਂ ਦੀ ਠੀਕ ਨਹੀਂ ਹੈ। ਕੱਲ੍ਹ ਤੋਂ ਦੱਸਿਆ ਜਾ ਰਿਹਾ ਕਿ ਵੀ ਜ਼ਿਆਦਾ ਖਰਾਬ ਹੈ ਔਰ ਮੈਂ ਦਰਵਾਜ਼ੇ ਦੇ ਵਿੱਚੋਂ ਹੀ ਉਹਨਾਂ ਦਾ ਹਾਲ ਜਾਣਿਆ, ਕਿਉਂਕਿ ਬਿਲਕੁਲ ਉਹ ਸੁੱਤੇ ਪਏ ਨੇ ਜਾਂ ਕਹਿ ਸਕਦੇ ਹਾਂ ਕਿ ਥੋੜ੍ਹੀ ਬਹੁਤਾ ਜ਼ਿਆਦਾ ਸਿਹਤ ਖਰਾਬ ਹੋਣ ਦਾ ਕਰਕੇ ਔਰ ਡਾਕਟਰਾਂ ਦੀ ਮਨਾਹੀ ਦਾ ਕਰਕੇ ਬਹੁਤ ਜ਼ਿਆਦਾ ਨੇੜੇ ਨਹੀਂ ਜਾਇਆ ਜਾ ਰਿਹਾ। ਸਿਹਤ ਉਹਨਾਂ ਦੀ ਬਿਲਕੁਲ ਠੀਕ ਨਹੀਂ ਹੈ।
ਤੇ ਕੀ ਲੱਗਦਾ ਆ ਕਿ ਜਿਵੇਂ ਹੁਣ 43 ਦਿਨ ਹੋ ਗਏ ਨੇ, ਕੀ ਕੇਂਦਰ ਸਰਕਾਰ ਇਸ ਗੱਲ ਦਾ ਇੰਤਜ਼ਾਰ ਕਰਦੀ ਆ ਕਿ ਕਿਸੇ ਪੰਜਾਬ ਦੇ ਵੱਡੇ ਕਿਸਾਨ ਆਗੂ ਦਾ ਨੁਕਸਾਨ ਹੋ ਜਾਵੇ?
ਕੇਂਦਰ ਸਰਕਾਰ ਇੱਕ ਡਿਕਟੇਟਰਸ਼ਿਪ ਵਾਲੀ ਸਰਕਾਰ ਆ, ਉਹਦਾ ਇਨਸਾਨੀਅਤ ਦੇ ਨਾਲ ਦੂਰ ਦੂਰ ਦਾ ਕੋਈ ਰਾਬਤਾ ਨਹੀਂ ਹੈ। ਉਹਨਾਂ ਨੂੰ ਆਪਣੇ ਰਾਜ ਭਾਗ ਤੋਂ ਇਲਾਵਾ, ਰਾਜ ਭਾਗ ਇੱਕ ਲੋਕਾਂ ਤੇ ਕਰਨਾ ਹੁੰਦਾ, ਇੱਕ ਲੋਕਾਂ ਦਾ ਦਿਲ ਜਿੱਤ ਕੇ ਰਾਜ ਭਾਗ ਕਰਨਾ ਹੁੰਦਾ। ਇਹ ਜ਼ੋਰ ਜ਼ਬਰਦਸਤੀ ਵਾਲੇ ਰਾਜ ਭਾਗ ਨੇ, ਜਿਹਦੇ ਵਿੱਚ ਇਨਸਾਨ ਦੀ ਕੀਮਤ ਜਿਹੜੀ ਉਹਨਾਂ ਨੇ ਜ਼ੀਰੋ ਸਮਝੀ ਹੋਈ ਆ। ਉਹ ਉਹਨਾਂ ਨੇ ਪੂਰੇ ਮੁਲਕ ਨੂੰ ਮਤਲਬ ਇੱਕ ਰੋਬੋਟ ਵਾਂਗ ਚਲਾ ਰਹੇ ਨੇ ਕਿ ਇਨਸਾਨਾਂ ਨੂੰ ਇਨਸਾਨ ਨਾ ਸਮਝ ਕੇ, ਲੋਕਾਂ ਦੀਆਂ ਜ਼ਰੂਰਤਾਂ ਨਾ ਸਮਝ ਕੇ, ਲੋਕਾਂ ਦੇ ਜਜ਼ਬਾਤਾਂ ਦਾ ਖਿਆਲ ਨਾ ਰੱਖ ਕੇ ਇੱਕ ਸਰਕਾਰ ਜਿਹੜੀ ਉਹ ਆਪਣਾ ਰਾਜ ਚਲਾ ਰਹੀ ਹੈ, ਉਹਦੇ ਤੋਂ ਕਿਸੇ ਕਿਸਮ ਦੀ ਕੋਈ ਤਵੱਕੋ ਨਹੀਂ ਕੀਤੀ ਜਾ ਸਕਦੀ। ਜਿਹੋ ਜਿਹੇ ਹਾਲਾਤ ਹੁਣ ਤੱਕ ਨੇ, ਪਿਛਲੇ 3 ਸਾਲ ਤੋਂ ਚੱਲਦੇ ਕਿਸਾਨੀ ਮੋਰਚੇ ਦੇ ਵਿੱਚ ਕਮਿਟਮੈਂਟ ਕਰਕੇ ਪਿੱਛੇ ਹਟਣ ਵਾਲੇ ਇਨਸਾਨ, ਬੇਗੈਰਤ ਲੋਕ ਨੇ ਇਹ ਜਿਹੜੇ, ਜਿਨ੍ਹਾਂ ਨੇ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਔਰ ਆਪਣੇ ਵਾਅਦੇ ਤੇ ਪੂਰੇ ਨਹੀਂ ਉਤਰੇ, ਜਿਹਦਾ ਕਰਕੇ ਅੱਜ ਡੱਲੇਵਾਲ ਸਾਹਿਬ ਦੀ ਜਾਨ ਜਿਹੜੀ ਹੈ ਉਹ ਖਤਰੇ ਦੇ ਵਿੱਚ ਹੈ। ਉਹ ਇਹਨਾਂ ਤੋਂ ਕੋਈ ਆਸ ਉਮੀਦ ਨਹੀਂ ਕੀਤੀ ਜਾ ਸਕਦੀ ਜਿਹੋ ਜਿਹੇ ਹਾਲਾਤ ਇਸ ਵੇਲੇ।
ਜਿਵੇਂ ਕਿ ਸਟੇਟ ਆ, ਪੰਜਾਬ ਸਟੇਟ ਵੀ ਭਾਰਤ ਦਾ ਹਿੱਸਾ, ਹਰਿਆਣਾ ਸਟੇਟ ਵੀ ਭਾਰਤ ਦਾ ਹਿੱਸਾ ਆ। ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਕਿਸਾਨਾਂ ਦਾ ਹੱਕ ਬਣਦਾ ਹੈ ਕਿ ਆਪਣੀ ਰਾਜਧਾਨੀ ਦੇ ਵਿੱਚ ਜਾ ਕੇ ਕੋਈ ਪ੍ਰਦਰਸ਼ਨ ਕਰਨਾ ਕਰ ਸਕਣ। ਹਰਿਆਣਾ ਗੌਰਮੈਂਟ ਜਿਹੜੀ ਆ ਬਰਾਬਰ ਇਸ ਵੇਲੇ ਸਾਹਮਣੇ ਆਪਣੇ ਸਿਕਿਉਰਿਟੀ ਲੱਗੀ ਹੋਈ ਆ, ਨਾਕੇ ਲਾ ਕੇ ਬੈਠੀ ਆ। ਜਦੋਂ ਕਿਸਾਨ ਵੱਧਦੇ ਨੇ ਤੇ ਉਹਨਾਂ ਤੇ ਅੱਥਰੂ ਗੋਲੇ ਸੱਟੇ ਜਾਂਦੇ ਨੇ, ਗੋਲੀਬਾਰੀ ਕੀਤੀ ਜਾਂਦੀ ਨੇ। ਇੱਕ ਸਟੇਟ ਦੂਜੀ ਸਟੇਟ ਨਾਲ ਇਦਾਂ ਦਾ ਵਿਵਹਾਰ ਕਰ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਸਾਰੀ ਜਿਹੜੀ ਆ ਇੱਕ ਪਾਲਿਸੀ ਦੇ ਤਹਿਤ, ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਬੀਜੇਪੀ ਦੀ ਪਲੈਨਿੰਗ ਦਾ ਹਿੱਸਾ ਹੈ ਕਿ ਕਿਵੇਂ ਰੋਕਣਾ ਹੈ, ਕਿਵੇਂ ਪੰਜਾਬ ਦੇ ਲੋਕਾਂ ਨੂੰ ਬੇਇੱਜ਼ਤ ਕਰਕੇ ਉਹਨਾਂ ਨੂੰ ਆਪਣੇ ਹੱਕਾਂ ਵਾਸਤੇ ਨਾ ਲੜਨ ਦੇ ਵਾਸਤੇ ਕਿਵੇਂ ਰੋਕਣਾ, ਇਹ ਉਸ ਰੋਕਣ ਦਾ ਸਾਧਨ ਆ। ਕਦੀ ਕਹਿੰਦੇ ਆ ਕਿ ਤੁਸੀਂ ਪੈਦਲ ਦਿੱਲੀ ਜਾ ਸਕਦੇ ਆ, ਕਦੀ ਕਹਿੰਦੇ ਆ ਕਿ ਤੁਸੀਂ ਕੋਈ ਹੋਰ ਸਾਧਨਾਂ ਨਾਲ ਦਿੱਲੀ ਜਾ ਸਕਦੇ। ਜੇ ਦਿੱਲੀ ਜਾਣ ਨਾਲ ਕਿਸਾਨਾਂ ਦੇ ਦਿੱਲੀ ਨਾਲ ਜਾਣ ਦੇ ਨਾਲ ਕੀ ਉਹਨਾਂ ਇਹ ਮੰਨ ਕੇ ਚੱਲਦੇ ਆ ਕਿ ਜੇ ਕਿਸਾਨ ਦਿੱਲੀ ਪਹੁੰਚ ਗਏ ਤਾਂ ਫਿਰ ਦਿੱਲੀ ਹਿਲਾ ਦੇਣਗੇ?
ਜੀ।
ਮਤਲਬ ਇਹ ਸਾਰੀ, ਕਿਉਂਕਿ ਬੀਜੇਪੀ ਦੀ ਸਰਕਾਰ ਆ ਹਰਿਆਣੇ ਦੇ ਵਿੱਚ, ਉਹ ਉਸੇ ਹਿਸਾਬ ਦੇ ਨਾਲ ਸਾਰੀ ਪਲੈਨਿੰਗ ਦੇ ਤਹਿਤ ਚੱਲ ਰਹੇ ਆ ਔਰ ਉਸੇ ਪਲੈਨਿੰਗ ਦਾ ਇਹ ਹਿੱਸਾ ਹੈ ਜਿਹੜੇ ਬਾਰਡਰ ਸਾਡੇ ਰੋਕੇ ਗਏ, ਇੱਕ ਪੈਰ ਵੀ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ।
ਪੰਜਾਬ ਸਰਕਾਰ ਕੀ ਉਦਮ ਕਰ ਰਹੀ ਆ ਕਿ ਇੱਕ ਕਿਸਾਨ ਆਗੂ ਜਿਹੜਾ ਕਿ ਪੰਜਾਬ ਦੀਆਂ ਜਥੇਬੰਦੀਆਂ ਨੂੰ ਰਿਪਰੈਜ਼ੈਂਟ ਕਰਨ ਵਾਲਾ ਆਗੂ ਆ, ਪੰਜਾਬ ਸਰਕਾਰ ਦੇ ਕੀ ਉਦਮ ਹੈ? ਪੰਜਾਬ ਸਰਕਾਰ ਦੀਆਂ ਜਿਹੜੀਆਂ ਜ਼ਿੰਮੇਵਾਰੀ ਬਣਦੀਆਂ ਕੇਂਦਰ ਦੇ ਨਾਲ ਰਾਬਤਾ ਕਰਕੇ ਇਹ ਜਿਹੜਾ ਡੈਡਲੌਕ ਬਣਿਆ ਇਹਨੂੰ ਤੋੜਨ ਦੀਆਂ, ਉਹਦੇ ਬਾਰੇ ਸਰਕਾਰ ਕੀ ਕਰ ਰਹੀ ਹੈ?
ਬਿਲਕੁਲ, ਪੰਜਾਬ ਸਰਕਾਰ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਖਰੜਾ ਪੰਜਾਬ ਸਰਕਾਰ ਨੂੰ ਭੇਜਿਆ ਗਿਆ ਜਾਂ ਸਾਰੀਆਂ ਸਟੇਟਾਂ ਨੂੰ ਭੇਜਿਆ ਗਿਆ, ਮਾਨਯੋਗ ਸੀਐਮ ਸਾਹਿਬ ਨੇ ਉਸ ਖਰੜੇ ਨੂੰ ਮੁੱਢੋਂ ਸੁੱਢੋਂ ਰੱਦ ਕਰ ਦਿੱਤਾ ਕਿ ਪੰਜਾਬ ਦੇ ਵਿੱਚ ਇਹ ਜਿਹੜੇ ਕਾਨੂੰਨ ਆ ਕਿਸੇ ਹਾਲਤ ਦੇ ਵਿੱਚ ਲਾਗੂ ਨਹੀਂ ਹੋਣਗੇ। ਦੂਸਰਾ, ਉਹਨਾਂ ਦਾ ਆਪਣਾ ਅੰਦਰ ਖਾਤੇ ਚੱਲਣ ਵਾਲੇ ਰਾਬਤੇ ਨੇ, ਕੁਛ ਨਾ ਕੁਛ ਜਿਹੜਾ ਸਾਨੂੰ ਸੁਣਨ ਲਈ ਮਿਲਦਾ ਹੋ ਰਿਹਾ। ਉਹਦਾ ਕਾਰਨ ਇਹ ਕਿ ਸੁਪਰੀਮ ਕੋਰਟ ਤੇ ਐਸਕੇਐਮ ਜਿਹੜੀ ਸਾਡੀ ਕਿਸਾਨ ਜਥੇਬੰਦੀ ਆ ਔਰ ਸੁਪਰੀਮ ਕੋਰਟ ਦੇ ਵਿੱਚ ਇੱਕ ਕੜੀ ਬਣਾ ਦਿੱਤੀ ਗਈ ਹੈ ਜਿਹੜੀ ਸੁਪਰੀਮ ਕੋਰਟ ਨੇ ਇਸ ਰਸਤੇ ਨੂੰ ਲੈ ਕੇ ਹਰਿਆਣੇ ਵਾਲਿਆਂ ਨੇ ਪਟੀਸ਼ਨ ਪਾਈ ਸੀ ਰਸਤੇ ਨੂੰ ਲੈ ਕੇ, ਉਸ ਪਟੀਸ਼ਨ ਦੇ ਸਿਰ ਦੇ ਉੱਤੇ ਇੱਕ ਐਸਾ ਉਲਝਾਉਣ ਵਾਲਾ ਇੱਕ ਸਾਨੂੰ ਚੱਕਰਵਿਊ ਦੇ ਦਿੱਤਾ ਤਿੰਨ ਮੈਂਬਰਾਂ ਦੀ ਇੱਕ ਕਮੇਟੀ ਦਾ ਕਿ ਨਾ ਹੁਣ ਸੁਪਰੀਮ ਕੋਰਟ ਕੋਈ ਹਦਾਇਤਾਂ ਕਰ ਰਹੀ ਆ, ਨਾ ਸੁਪਰੀਮ ਕੋਰਟ ਕਿਸੇ ਗੱਲ ਬੰਨੇ ਲਾਉਂਦੀ ਆ ਔਰ ਨਾ ਉਹ ਮੈਂਬਰ ਜਿਹੜੇ ਨੇ ਆਪਣਾ ਕੋਈ ਪ੍ਰੋਡਕਟਿਵਲੀ ਕੋਈ ਚੀਜ਼ ਅੱਗੇ ਲੈ ਕੇ ਆ ਰਿਹਾ ਕਿਉਂਕਿ ਸਾਰਾ ਕੁਝ ਉਹਨਾਂ ਦੇ ਖਰੜੇ ਉਹਨਾਂ ਨੂੰ ਸੌਂਪ ਦਿੱਤੇ ਗਏ ਤੇ ਤਿੰਨ ਮੈਂਬਰੀ ਕਮੇਟੀ ਨੂੰ ਹਰ ਇੱਕ ਏਜੰਡਾ ਉਹਨਾਂ ਨੂੰ ਦੇ ਦਿੱਤਾ ਗਿਆ, ਉਹ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕਰਨ ਦੇ ਵਿੱਚ ਵੀ ਨਾਕਾਮਯਾਬ ਆ। ਇਹ ਸਿਰਫ ਇੱਕ ਉਲਝਾਉਣ ਦਾ ਔਰ ਟਾਈਮ ਪਾਸ ਕਰਨ ਦਾ ਇੱਕ ਤਰੀਕਾ ਜਿਹੜਾ ਬਣਾਇਆ ਤਾਂ ਕਿ ਕੋਈ ਵੀ ਗੱਲਬਾਤ, ਵਿਚੋਲਗਿਰੀ ਵੀ ਜਿਹੜੀ ਆ ਨਾ, ਉਹ ਕੱਢ ਕੇ ਵਿੱਚੋਂ ਸੁਪਰੀਮ ਕੋਰਟ ਨੂੰ ਪਾ ਦਿੱਤਾ।
ਜਿਹੜੇ ਇੱਕ ਕਿਸਾਨ ਆਗੂ ਇਸ ਵੇਲੇ ਆਪਣੀ 43 ਦਿਨ ਦੇ ਮਰਨ ਕਿਨਾਰੇ ਆਪਾਂ ਕਹਿ ਸਕਦੇ ਪਏ ਨੇ, ਜੇ ਕੇਂਦਰ ਸਰਕਾਰ ਕੋਈ ਫਿਕਰ ਨਹੀਂ ਕਰ ਰਹੀ, ਪੰਜਾਬ ਸਰਕਾਰ ਕੀ ਉਦਮ ਕਰ ਰਹੀ ਆ ਕਿ ਉਹਨਾਂ ਦਾ ਜਿਹੜਾ ਇਹ ਵਰਤ ਜਿਹੜਾ ਆ ਉਹਨਾਂ ਦਾ ਤੁੜਵਾ ਕੇ ਉਹਨਾਂ ਦੀ ਸਿਹਤ ਦਾ ਜਿਹੜਾ ਖਿਆਲ ਰੱਖਣ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਆ, ਉਹ 'ਤੇ ਕੀ ਉਦਮ ਹੈ ਜੀ?
ਬਿਲਕੁਲ, ਪੰਜਾਬ ਸਰਕਾਰ ਨੇ ਬੜੀ ਕੋਸ਼ਿਸ਼ ਕੀਤੀ ਹੈ ਕਿ ਡੱਲੇਵਾਲ ਸਾਹਿਬ ਦਾ ਵਰਤ ਜਿਹੜਾ ਤੁੜਵਾਇਆ ਜਾਵੇ। ਵੱਖ-ਵੱਖ ਆਗੂ ਆ ਕੇ ਇੱਥੇ ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਗਏ ਨੇ, ਪਰ ਇਹ ਇੱਕ ਮੈਂ ਕਹਿ ਸਕਦੀ ਕਿ ਡੱਲੇਵਾਲ ਸਾਹਿਬ ਇਸ ਸਦੀ ਦੇ ਇੱਕ ਮਹਾਨ ਆਗੂ ਬਣ ਕੇ ਅੱਗੇ ਆਏ ਨੇ, ਜਿਨ੍ਹਾਂ ਨੇ ਆਪਣੇ ਕਿਸਾਨੀ ਵਾਸਤੇ, ਆਪਣੇ ਲੋਕਾਂ ਵਾਸਤੇ ਜਾਨ ਵਾਰਨ ਦਾ ਤਹੱਈਆ ਕੀਤਾ ਹੋਇਆ ਕਿ ਵੀ ਜਿੰਨੀ ਦੇਰ ਜਿਹੜੇ ਕਾਨੂੰਨ ਆ ਉਹ ਵਾਪਸ ਨਹੀਂ ਲਏ ਜਾਂਦੇ ਜਾਂ ਜੇ ਇਹਦੇ ਤੇ ਗੱਲਬਾਤ ਨਹੀਂ ਹੁੰਦੀ, ਕੋਈ ਵੀ ਸਿਰੇ ਨਹੀਂ ਲੱਗਦੀ, ਤਾਂ ਉਹ ਕਿਸੇ ਹਾਲਤ ਦੇ ਵਿੱਚ ਪਿੱਛੇ ਨਹੀਂ ਹਟਣਗੇ। ਔਰ ਇਹੀ ਹੁਣ ਤੱਕ ਚੱਲਦਾ ਆ ਰਿਹਾ। ਬਹੁਤ ਸਾਰੇ ਅਧਿਕਾਰੀ ਇੱਥੋਂ ਹੋ ਕੇ ਚਲੇ ਜਾਂਦੇ ਆ ਕਿਉਂਕਿ ਉਹ ਆਪਣੀ ਗੱਲ ਤੇ ਕਮਿਟਡ ਨੇ ਔਰ ਜ਼ਿੰਦਗੀ ਦੇਣੀ ਬਹੁਤ ਔਖਾ ਕੰਮ ਆ। ਮਰਨ ਵਰਤ ਤੇ ਉਹਨਾਂ ਨੂੰ ਵੀ ਪਤਾ ਸੀ ਕਿ ਮਰਨ ਵਰਤ ਤੇ ਬੈਠਣਾ ਔਰ ਇਹ ਬਹੁਤ ਵੱਡੀ ਗੱਲ ਆ, ਇਹ ਕੋਈ ਛੋਟੀ ਨਹੀਂ, ਕੁਰਬਾਨੀ ਆ, ਇਹ ਸ਼ਹੀਦੀ ਆ।
ਜਿਹੜੀ ਜ਼ਾਇਆ ਨਹੀਂ ਜਾਏਗੀ। ਜੇ ਰੱਬ ਨਾ ਕਰੇ ਕੱਲ੍ਹ ਨੂੰ ਕੋਈ ਐਸੀ ਗੱਲ ਹੁੰਦੀ ਆ ਤੇ ਇਹ ਲੱਗ ਪਤਾ ਜਾਊਗਾ ਬੀਜੇਪੀ ਨੂੰ ਕਿ ਵੀ ਇੱਥੇ ਇਸ ਪੰਜਾਬ ਦੀ ਧਰਤੀ ਦੀ ਸ਼ਹੀਦੀ ਦਾ ਮਤਲਬ ਕੀ ਹੁੰਦਾ। ਪੁਰਾਣੀਆਂ ਸ਼ਹੀਦੀਆਂ, ਸਾਡੇ ਗੁਰੂਆਂ ਦੀਆਂ ਸ਼ਹੀਦੀਆਂ, ਜਿਹੜੀਆਂ ਹੁਣ ਤੱਕ ਰਹਿੰਦੀ ਦੁਨੀਆ ਤੱਕ ਚੱਲਣੀਆਂ, ਹੁਣ ਵੀ ਚੱਲਦੀਆਂ ਆ ਰਹੀਆਂ, ਨਿੱਕੇ ਨਿੱਕੇ ਬਾਲਾਂ ਦੀਆਂ ਸ਼ਹੀਦੀਆਂ। ਜੇ ਉਹਨਾਂ ਨੇ ਇੱਕ ਸਾਲ ਦੇ ਸਾਡੇ ਜਿਹੜੇ ਪਹਿਲਾ ਚੱਲਿਆ ਅੰਦੋਲਨ, ਉਹਦੇ ਤੋਂ ਕੁਛ ਨਹੀਂ ਸਿੱਖਿਆ, ਤੇ ਫਿਰ ਉਹਨਾਂ ਨੂੰ ਸਿੱਖਣ ਸਿਖਾਉਣ ਵਾਲੀ ਹੁਣ ਕੋਈ ਗੱਲ ਜਿਹੜੀ ਹੈ ਨਾ, ਉਹ ਬਾਕੀ ਬਚਦੀ ਨਹੀਂ ਹੈ।
ਇੱਕ ਖਦਸ਼ਾ ਜ਼ਾਹਰ ਹੋ ਰਿਹਾ ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਡੱਲੇਵਾਲ ਜੀ ਦੇ ਸਿਹਤ ਦਾ ਨੁਕਸਾਨ ਹੋ ਜਾਂਦਾ, ਜਿਹੜੀ ਆਪਾਂ ਕੁਰਬਾਨੀ ਦੀ ਗੱਲ ਕਰਦੇ, ਮੰਨ ਲਓ ਉਹ ਆਪਣੀ ਜ਼ਿੰਦਗੀ ਲੇਖੇ ਲਾ ਦਿੰਦੇ ਕਿਸਾਨੀ ਦੀ, ਜੇ ਕੋਈ ਨੁਕਸਾਨ ਹੋ ਜਾਂਦਾ ਤਾਂ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਆ, ਨੌਜਵਾਨ ਭੜਕ ਸਕਦੇ ਨੇ। ਕੀ ਕੇਂਦਰ ਸਰਕਾਰ ਇਸ ਗੱਲ ਦੀ ਉਡੀਕ ਕਰ ਰਹੀ ਹੈ?
ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਜਜ਼ਬਾਤੀ ਹਾਂ ਅਸੀਂ, ਬਹਾਦਰੀ ਦੇ ਨਾਲ ਨਾਲ ਅਸੀਂ ਜਜ਼ਬਾਤੀ ਵੀ ਹਾਂ। ਪੰਜਾਬੀ, ਪੰਜਾਬ ਦਾ ਬੱਚਾ ਬੱਚਾ, ਸਿਰਫ ਪੰਜਾਬ ਦਾ ਬੱਚਾ ਬੱਚਾ ਨਹੀਂ। ਅੱਜ ਹੁਣੇ ਇੱਕ ਮਹਾਨ ਪੱਤਰਕਾਰ ਨੇ ਇੰਗਲਿਸ਼ ਤੇ, ਉਹਨਾਂ ਨੇ ਪੂਰੇ ਦੇਸ਼ ਦੀ ਜਿਹੜੀ ਰਿਪੋਰਟ ਆ, ਉਹ ਇਹ ਆ ਕਿ ਕੱਲੇ ਕੱਲੀ ਸਟੇਟ ਜਿਹੜੀ ਆ ਇਸ ਮੁੱਦੇ ਦੇ ਉੱਤੇ, ਜਿਸ ਮੁੱਦੇ ਦੇ ਉੱਤੇ ਅਸੀਂ ਇਸ ਵੇਲੇ ਡੱਲੇ ਸਾਹਿਬ ਜਿਸ ਪੋਜੀਸ਼ਨ ਦੇ ਵਿੱਚ ਬੈਠੇ ਕਿ ਸਾਰੇ ਮੁਲਕ ਦੇ ਕਿਸਾਨ ਜਿਹੜੇ ਉਹ ਡੱਲੇਵਾਲ ਸਾਹਿਬ ਦੇ ਨਾਲ ਆ। ਇਹ ਮਤ ਜਾਣਨ ਕਿ ਵੀ ਸਿਰਫ ਪੰਜਾਬ ਆ, ਇਹਨਾਂ ਨੂੰ ਪਤਾ ਲੱਗੂਗਾ ਕਿ ਵੀ ਜਿਹੜਾ ਪੂਰਾ ਮੁਲਕ ਜਿਹੜਾ ਡੱਲੇਵਾਲ ਸਾਹਿਬ ਦੇ ਨਾਲ ਖੜਾ। ਔਰ ਬੀਜੇਪੀ ਦਾ ਇਹ ਏਜੰਡਾ ਹੀ ਆ, ਉਹ ਚਾਹੁੰਦੀ ਆ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ, ਉਹ ਚਾਹੁੰਦੀ ਆ ਕਿ ਕਿਸ ਤਰੀਕੇ ਦੇ ਨਾਲ ਸਰਕਾਰਾਂ ਤੋੜਨੀਆਂ ਕਿ ਵੀ ਅਸੀਂ ਉੱਦਾਂ ਸਾਡਾ ਵਸ ਨਹੀਂ ਚੱਲਦਾ। ਉਹ ਚਾਹੁੰਦੇ ਆ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ ਤਾਂ ਕਿ ਅਸੀਂ ਆਪਣਾ ਇੱਥੇ ਰਾਸ਼ਟਰਪਤੀ ਰਾਜ ਜਿਹੜਾ ਉਹ ਲਾਗੂ ਕਰ ਸਕੀਏ।
ਮਿਹਰਬਾਨੀ।
ਧੰਨਵਾਦ ਜੀ।
ਬੀਬੀ ਇੰਦਰਜੀਤ ਕੌਰ ਮਾਨ ਨੇ ਹੁਣੇ-ਹੁਣੇ ਡੱਲੇਵਾਲ ਸਾਹਿਬ ਜੀ ਦੇ ਸਿਹਤ ਦਾ ਹਾਲ ਜਾਣਿਆ ਆ ਤੇ ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਉਹਨਾਂ ਦੀ ਸਿਹਤਯਾਬੀ ਲਈ ਸਾਨੂੰ ਸਭ ਨੂੰ ਅਰਦਾਸ ਕਰਨੀ ਚਾਹੀਦੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਨੂੰ ਜਲਦ ਇਸ ਮਸਲੇ ਦੇ ਉੱਤੇ ਕੋਈ ਨਾ ਕੋਈ ਫੈਸਲਾ ਲੈ ਕੇ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ।